ਬਠਿੰਡਾ ਦੇ ਅੰਦਰ ਅੱਜ ਬਦਲਾਵ ਵਾਲੀ ਸਰਕਾਰ ਦੇ ਦੇਖਣ ਨੂੰ ਮਿਲੇ ਨਜ਼ਾਰੇ। ਇਤਿਹਾਸ ਦੇ ਵਿੱਚ ਹੋਇਆ ਪਹਿਲੀ ਵਾਰ ਕਿ ਸਰਕਾਰੀ ਬੱਸਾਂ ਗਈਆਂ ਪੋਲੀਟੀਕਲ ਰੈਲੀ ਦੇ ਵਿੱਚ। ਭਾਵੇਂ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀ ਕਿ ਸਰਕਾਰੀ ਬੱਸਾਂ ਦੀ ਯੂਜਿੰਗ ਨਹੀਂ ਕੀਤੀ ਜਾਵੇਗੀ ਜਾਂ ਕਿਸੇ ਤਰ੍ਹਾਂ ਦਾ ਕੋਈ ਸਰਕਾਰੀ ਜੋ ਵੀ ਹੈ ਸਿਸਟਮ ਹੈ, ਉਸ ਦੀ ਆਪਣੀ ਰੈਲੀਆਂ ਵਿੱਚ ਯੂਜ਼ ਨਹੀਂ ਕੀਤਾ ਜਾਵੇਗਾ, ਲੇਕਿਨ ਅੱਜ ਬਠਿੰਡਾ ਦੇ ਅੰਦਰੋਂ 138 ਬੱਸਾਂ, ਬਠਿੰਡਾ ਡਿਪੂ ਦੇ ਅੰਦਰੋਂ ਹੀ ਸਰਕਾਰੀ ਬੱਸਾਂ ਰੈਲੀ ਦੇ ਵਿੱਚ ਗਈਆਂ ਨੇ। ਇਹ ਸਾਰੀ ਜਾਣਕਾਰੀ ਇੱਥੇ ਬਠਿੰਡਾ ਪੀਆਰਟੀਸੀ ਦੇ ਮੁਲਾਜ਼ਮ ਰਾਮ ਸਿੰਘ ਵੱਲੋਂ ਦਿੱਤੀ ਗਈ ਹੈ ਅਤੇ ਉਹਨਾਂ ਦੱਸਿਆ ਕਿ ਪੂਰੇ ਪੰਜਾਬ ਦੇ ਅੰਦਰੋਂ 1500 ਦੇ ਲਗਭਗ ਬੱਸਾਂ ਨੇ ਜਿਹੜੀਆਂ ਇਹਨਾਂ ਰੈਲੀਆਂ ਦੇ ਵਿੱਚ ਗਈਆਂ ਨੇ। ਇਸ ਨੂੰ ਲੈ ਕੇ ਲੋਕ ਕਾਫੀ ਖੱਜਲ ਖੁਆਰ ਹੁੰਦੇ ਰਹੇ। ਜਿੱਥੇ ਬੀਬੀਆਂ ਔਰਤਾਂ ਨੂੰ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਫ੍ਰੀ ਸੀ, ਉੱਥੇ ਅੱਜ ਉਹਨਾਂ ਨੂੰ ਪ੍ਰਾਈਵੇਟ ਬੱਸਾਂ ਦੇ ਵਿੱਚ ਜਿੱਥੇ ਸਫ਼ਰ ਕਰਨਾ ਪਿਆ। ਦੇਖ ਲਓ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ, ਜਿੱਥੇ ਲੋਕਾਂ ਵਿੱਚ ਹਫੜਾ ਦਫੜੀ ਮੱਚੀ ਹੋਈ, ਕਿਉਂਕਿ ਇੱਕਾ ਦੁੱਕਾ ਬੱਸਾਂ ਹੀ ਹਨ ਜਿਹੜੀਆਂ ਇੱਥੇ ਹਨ ਤੇ ਬਾਕੀ ਸਾਰੀਆਂ ਸਰਕਾਰੀ ਬੱਸਾਂ ਇਹਨਾਂ ਆਪਣਾ ਰੈਲੀਆਂ ਦੇ ਵਿੱਚ ਲਗਾ ਦਿੱਤੀਆਂ ਹਨ, ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਇਸ ਦੀ ਪਰੇਸ਼ਾਨੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕਾਫੀ ਭੀੜ ਲੱਗੀ ਹੋਈ ਹੈ ਅਤੇ ਉੱਥੇ ਦੇਖ ਲਓ ਤੁਸੀਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਕਾਫੀ ਖੱਜਲ ਖੁਆਰ ਹੁੰਦੇ ਇੱਥੇ ਆਪ ਦਿਖਾਈ ਦੇ ਰਹੇ ਨੇ। ਸਰਕਾਰੀ ਬੱਸ ਕੋਈ ਇੱਕਾ ਦੁੱਕਾ ਦਿਖਦੀ ਹੈ, ਬਾਕੀ ਸਾਰੀਆਂ ਪ੍ਰਾਈਵੇਟ ਬੱਸਾਂ ਹਨ ਜਿਹੜੀਆਂ ਇਹਦੇ ਅੰਦਰ ਖੜ੍ਹੀਆਂ ਹਨ ਅਤੇ ਇੱਥੇ ਔਰਤਾਂ ਨੂੰ ਇੱਥੇ ਹੁਣ ਇਹਨਾਂ ਬੱਸਾਂ ਦੇ ਅੰਦਰ ਆਪਣੀ ਜੇਬ 'ਚੋਂ ਪੈਸੇ ਦੇ ਕੇ ਹੀ ਸਫ਼ਰ ਕਰਨਾ ਪੈ ਰਿਹਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਲੋਕਾਂ ਦੇ ਵਿੱਚ ਕਾਫੀ ਹਫੜਾ ਦਫੜੀ ਮੱਚੀ ਹੋਈ। ਜਦੋਂ ਇੱਕੋ ਦੀ ਕੋਈ ਸਰਕਾਰੀ ਬੱਸ ਆ ਜਾਂਦੀ ਹੈ ਤਾਂ ਲੋਕ ਇਹਦੇ ਵਿੱਚ ਭੱਜ ਭੱਜ ਕੇ ਇਹਦੇ ਵਿੱਚ ਚੜ੍ਹ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਬੱਸ ਸਟੈਂਡ ਦੀਆਂ ਤਸਵੀਰਾਂ, ਜਿੱਥੇ ਅੱਜ ਸਰਕਾਰੀ ਸਾਰੀਆਂ ਬੱਸਾਂ ਨੇ ਜਿਹੜੀਆਂ ਉਹ ਰੈਲੀਆਂ ਦੇ ਵਿੱਚ ਲਗਾ ਦਿੱਤੀਆਂ ਇੱਥੇ ਗਈਆਂ ਤੇ ਲੋਕਾਂ ਨੂੰ ਇਸ ਨੂੰ ਲੈ ਕੇ ਕਾਫੀ ਪਰੇਸ਼ਾਨੀ ਹੋ ਰਹੀ ਹੈ।
ਸ਼ਮੀਰ ਸਾਹਿਬ, ਕਰੋ, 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 ਕਰੋ ਹੈਲਪ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਤੁਹਾਨੂੰ ਬਦਲਾਅ ਵਾਲੀ ਸਰਕਾਰ ਦੀ ਅੱਜ ਕੁਝ ਨਵੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਸਰਕਾਰੀ ਬੱਸਾਂ ਨੂੰ ਰੈਲੀਆਂ ਦੇ ਵਿੱਚ ਵਰਤਿਆ ਗਿਆ ਹੈ। ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਦੇ ਅੰਦਰੋਂ ਲਗਭਗ 138 ਬੱਸਾਂ ਜਿਹੜੀਆਂ ਸਰਕਾਰੀ ਬੱਸਾਂ ਨੇ, ਉਹ ਅੱਜ ਜੋ ਆਪਣਾ ਮੌੜ ਵਿਖੇ ਸੀਐਮ ਭਗਵੰਤ ਮਾਨ ਦੀ ਇੱਕ ਅੱਗੇ ਆਪਣਾ ਰੈਲੀ ਰੱਖੀ, ਉਹਦੇ ਵਿੱਚ ਗਈਆਂ ਹੋਈਆਂ। ਤੇ ਜੇ ਆਪਾਂ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚੋਂ ਲਗਭਗ 1500 ਦੇ ਆਸ-ਪਾਸ ਬੱਸਾਂ ਨੇ ਜਿਹੜੀਆਂ ਉਹ ਆਪਣਾ ਇਸ ਰੈਲੀ ਵਿੱਚ ਆਈਆਂ ਨੇ ਇਹ ਲੋਕਾਂ ਨੂੰ ਲੈ ਕੇ। ਤੇ ਆਪਾਂ ਗੱਲ ਕਰੀਏ ਤਾਂ ਜਿੱਥੇ ਅੱਜ ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਇਹਨਾਂ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਸੀ, ਉਹਨਾਂ ਨੂੰ ਅੱਜ ਇੱਥੇ ਮੋਟਾ ਇਹਨਾਂ ਨੂੰ ਆਪਣਾ ਕਿਰਾਇਆ ਦੇ ਕੇ ਆਪਣਾ ਪ੍ਰਾਈਵੇਟ ਬੱਸਾਂ ਦੇ ਵਿੱਚ ਜਾਣਾ ਪੈ ਰਿਹਾ। ਅਸੀਂ ਇਸ ਨੂੰ ਦਿਖਾ ਰਹੇ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਤੁਹਾਨੂੰ ਕੋਈ ਇੱਕਾ ਦੁੱਕਾ ਬੱਸ ਹੀ ਸਰਕਾਰੀ ਦਿਖਦੀ ਹੈ, ਬਾਕੀ ਸਾਰੀਆਂ ਬੱਸਾਂ ਪ੍ਰਾਈਵੇਟ ਨੇ। ਜੇ ਆਪਾਂ ਗੱਲ ਕਰੀਏ ਤਾਂ 138 ਬੱਸਾਂ ਦੇ ਲਗਭਗ ਬਠਿੰਡਾ ਦੇ ਅੰਦਰੋਂ ਇਹ ਬੱਸਾਂ ਸਾਰੀਆਂ ਗਈਆਂ ਨੇ ਤੇ ਪੂਰੇ ਪੰਜਾਬ ਦੇ ਅੰਦਰੋਂ 1500 ਬੱਸਾਂ ਦੇ ਲਗਭਗ ਇਸ ਆਪ ਰੈਲੀ ਵਿੱਚ ਸ਼ਾਮਲ ਹੋਈਆਂ ਨੇ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਦੱਸਿਆ ਜਾ ਰਿਹਾ ਕਿ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਦੀ ਸਰਕਾਰੀ ਜਿਹੜੀ ਰੈਲੀ ਹੈ, ਉਸ ਦੇ ਵਿੱਚ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਗਈ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਾਫੀ ਇਸ ਨੂੰ ਲੈ ਕੇ ਆਪਣਾ ਰੋਸ ਪਾਇਆ ਜਾ ਰਿਹਾ ਤੇ ਨਾਲ ਨਾਲ ਜਿਹੜੇ ਆਪਣਾ ਪ੍ਰਾਈਵੇਟ ਬੱਸ ਆਪਰੇਟਰ ਨੇ, ਉਹਨਾਂ ਦਾ ਕਹਿਣਾ ਕਿ ਜਿਹੜੀਆਂ ਬਹੁਤ ਸਾਰੀਆਂ ਬੀਬੀਆਂ ਨੇ ਜਿਹੜੀਆਂ ਲੱਖ ਲੱਖ ਰੁਪਏ ਤਨਖਾਹ ਲੈਂਦੀਆਂ ਨੇ, ਉਹਨਾਂ ਦਾ ਜਿਹੜਾ ਫ੍ਰੀ ਬੱਸ ਦਾ ਸਫ਼ਰ ਹੈ ਜਾਂ ਆਪਣਾ ਆਧਾਰ ਕਾਰਡ ਦਾ ਸਫ਼ਰ ਹੈ, ਉਸ ਨੂੰ ਬਿਲਕੁਲ ਬੰਦ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਲੱਖਾਂ ਰੁਪਏ ਤਨਖਾਹ, ਇਹ ਆਮ ਲੋਕਾਂ ਨੂੰ ਸਹੂਲਤ ਜ਼ਰੂਰ ਹੋਣੀ ਚਾਹੀਦੀ ਹੈ। ਲੇਕਿਨ ਜਿਹੜਾ ਇਸ ਤਰ੍ਹਾਂ ਇਹਨਾਂ ਵੱਲੋਂ ਜਿਹੜੀ 1 ਲੱਖ ਤੋਂ ਉੱਤੇ ਤਨਖਾਹ ਲੈਂਦੀਆਂ ਨੇ, ਉਹਨਾਂ ਨੂੰ ਇਹ ਜਿਹੜਾ ਫ੍ਰੀ ਸਫ਼ਰ ਹੈ, ਉਹ ਬਿਲਕੁਲ ਬੰਦ ਹੋਣਾ ਚਾਹੀਦਾ। ਅਸੀਂ ਤੁਹਾਨੂੰ ਦਿਖਾ ਰਹੇ ਬਠਿੰਡਾ ਦੇ ਬੱਸ ਸਟੈਂਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇੱਕ ਵੀ ਪ੍ਰਾਈਵੇਟ, ਕੋਈ ਇੱਕਾ ਦੁੱਕਾ ਨੂੰ ਛੱਡ ਕੇ ਕੋਈ ਕੋਈ ਬੱਸ ਦਿਸ ਰਹੀ ਹੈ। 138 ਬੱਸਾਂ ਬਠਿੰਡਾ ਦੇ ਅੰਦਰੋਂ, 138 ਬੱਸਾਂ ਨੇ ਇਹ ਜਿਹੜਾ ਸਰਕਾਰੀ ਆਪ ਰੈਲੀ ਵਿੱਚ ਗਈਆਂ ਨੇ ਤੇ ਪੂਰੇ ਪੰਜਾਬ ਦੇ ਅੰਦਰੋਂ ਇਹ ਆਪਾਂ 1500 ਦੇ ਆਸ-ਪਾਸ ਬੱਸਾਂ ਜਿਹੜੀਆਂ ਨੇ, ਉਹ ਸਰਕਾਰੀ ਆਪਾਂ ਰੈਲੀ ਵਿੱਚ ਗਈਆਂ ਨੇ। ਆਓ ਤੁਹਾਨੂੰ ਸੁਣਦੇ ਹਾਂ ਕੀ ਕਹਿੰਦੇ ਨੇ ਲੋਕ।
ਗੱਲ ਤਾਂ ਜੀ ਇਹ ਹੈ ਵੀ
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਂ ਜੀ ਤੇਜਾ ਭਲਵਾਨ ਹੈ।
ਕੀ ਕਹਿਣਾ ਚਾਹੋਗੇ ਜਿਵੇਂ
ਅਸੀਂ ਤਾਂ ਜੀ ਇਹੀ ਕਹਿੰਦੇ ਵੀ ਲੋਕ ਕਿੰਨੇ ਪਰੇਸ਼ਾਨ ਆ। ਦੇਖੋ ਵੀ ਉਹਨਾਂ ਸਰਕਾਰਾਂ ਤੇ ਫਿਰ ਇਹਨਾਂ 'ਚ ਕੋਈ ਅੰਤਰ ਤਾਂ ਰਹਿ ਨਾ ਗਿਆ ਵੀ ਜਿਹੜੇ ਮੁੱਦੇ ਰੱਖ ਕੇ ਵੀ ਇਹ ਸੱਤਾ 'ਚ ਆਏ ਆ ਤੇ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੈ। ਫਿਰ ਕੀ ਲੋਕਾਂ ਦਾ ਸੁਧਾਰ ਕੀਤਾ, ਕੀ ਇਹਨਾਂ ਨੇ ਉਹਦੇ ਨਾਲੋਂ ਚੇਂਜ ਕੀ ਹੋਇਆ?
ਅੱਜ ਤੱਕ ਪਹਿਲਾਂ ਕਿਸੇ ਰੈਲੀ 'ਤੇ ਕੋਈ ਸਰਕਾਰ ਹੁੰਦੀ ਸੀਗੀ, ਸਰਕਾਰੀ ਬੱਸ ਨਹੀਂ ਗਈ ਸੀ। ਐਤਕੀ ਸਾਰੀਆਂ ਸਰਕਾਰੀ ਬੱਸਾਂ।
ਇਹ ਤਾਂ ਜੀ ਤੇ ਮੰਨ ਲਓ 10 ਕੁ ਦਿਨਾਂ ਬਾਅਦ ਰੈਲੀ, ਅੱਡਾ ਖਾਲੀ ਹੁੰਦਾ, ਸਾਰੀਆਂ ਜਾਂਦੀਆਂ।
ਲੱਗਦਾ ਵੀ ਇਹ ਬਦਲਾਅ ਆਇਆ ਹੈਗਾ?
ਬਦਲਾਅ ਤਾਂ ਹੁਣ ਦਿਖੀ ਜਾਂਦਾ ਸੀ, ਸਾਰੇ ਲੋਕਾਂ ਨੂੰ ਦਿਖੀ ਜਾਂਦਾ ਆ। ਜਿੰਨੀਆਂ ਸਵਾਰੀਆਂ ਉਹ ਗਾਲਾਂ ਕੱਢੀ ਜਾਂਦੀਆਂ, ਹਰ ਕੋਈ ਗਾਲਾਂ ਕੱਢੀ ਜਾਂਦਾ।
ਇਹ ਬੱਸ ਸਟੈਂਡ ਤੇ ਇੰਨੇ ਗਹਿਮਾ ਗਹਿਮੀ ਹੋ ਗਈ ਹੈ, ਬਹੁਤ ਪਰੇਸ਼ਾਨ ਹੋ ਰਹੇ ਨੇ।
ਪਤਾ ਹੀ ਹੈ ਜੀ, ਤੁਸੀਂ ਆਪ ਹੀ ਦੇਖਿਆ ਹੁਣ ਕੀ ਹਾਲ ਹੈ, ਕੀ ਸਥਿਤੀ ਹੈ।
ਆਧਾਰ ਕਾਰਡ ਨੂੰ ਲੈ ਕੇ ਲੋਕਾਂ 'ਚ ਬੜੀ ਅਲੱਗ-ਅਲੱਗ ਤਰ੍ਹਾਂ ਦੀ ਪ੍ਰਤੀਕਿਰਿਆ ਆਉਂਦੀ ਵੀ ਜਿਹੜੇ ਨੌਕਰੀ ਤੇ ਲੱਗੇ ਉਹ ਵੀ ਫ੍ਰੀ ਜਾਂਦੇ।
ਦੇਖੋ ਜੀ, ਆਧਾਰ ਕਾਰਡ ਜੇ ਹੁਣ ਇੱਕ ਮੁੱਖ ਮੰਤਰੀ ਪਾਗਲ ਸੀ, ਇਹ ਤਾਂ ਸਿਆਣਾ, ਇਹ ਤਾਂ ਬਦਲੇ, ਫੈਸਲਾ ਬਦਲੇ ਜਾ ਸਕਦੇ ਆ। ਆਧਾਰ ਕਾਰਡ ਆ, ਹੁਣ ਬੱਸਾਂ ਮੰਨ ਲਓ ਅੰਮ੍ਰਿਤਸਰ ਤੱਕ ਜਾਂਦੀ ਹੈ, 12-15 ਹਜ਼ਾਰ ਦਾ ਡੀਜ਼ਲ ਖਾਂਦੀ ਹੈ, ਉਹ ਬੋਝ ਤਾਂ ਲੋਕਾਂ ਤੇ ਹੀ ਹੈ, ਇਹ ਚੇਂਜ ਕਰਨ।
ਕੁਝ ਨੌਕਰੀਆਂ ਤੇ ਵੀ ਲੱਗੇ, ਉਹ ਡੇਲੀ ਜਾਂਦੇ, ਉਹ ਵੀ ਫ੍ਰੀ।
ਦੇਖੋ ਜੀ, ਜਿਹੜੀ ਆਮ ਪਬਲਿਕ ਆ ਜਿਹੜੀ, ਉਹਨਾਂ ਨੇ ਤਾਂ ਕਿਤੇ ਹਫ਼ਤੇ ਮਹੀਨੇ 'ਚ ਬੱਸ ਤੇ ਚੜ੍ਹਨਾ, ਜਿਨ੍ਹਾਂ ਦੀ ਲੱਖ ਲੱਖ ਰੁਪਈਆ ਤਨਖਾਹ, ਫਾਇਦਾ ਤਾਂ ਉਹ ਖੱਟ ਰਹੇ ਆ ਨਾ ਆਧਾਰ ਕਾਰਡ ਦਾ, ਆਮ ਬੰਦੇ ਦਾ ਤਾਂ ਕੋਈ ਫਾਇਦਾ ਇੰਨਾ ਜੀ।
ਕਿਹਾ ਸੀਗਾ ਆਮ ਲੋਕਾਂ ਦੀ ਸਰਕਾਰ ਆ ਤੇ ਆਮ ਲੋਕ ਤਾਂ ਖੱਜਲ ਖੁਆਰ ਹੋ ਰਹੇ ਜੀ।
ਚਲੋ ਜੀ, ਆ ਪਤਾ ਲੱਗ ਜਾਣਾ ਹੁਣ, ਐਮਪੀ ਦੇ ਇਲੈਕਸ਼ਨ ਨੇੜੇ ਆ ਗਏ, ਹੁਣ ਰਿਜ਼ਲਟ ਆ ਜਾਣਾ ਸਾਹਮਣੇ, ਲੋਕਾਂ ਨੂੰ ਹੁਣ ਦਿਖੀ ਜਾਂਦਾ। ਬੱਸ 'ਤੇ ਚੜ੍ਹ ਜਾਓ, ਕਿਸੇ ਸਵਾਰੀ ਤੋਂ ਪੁੱਛ ਲਓ, ਹਰ ਕੋਈ ਗਾਲਾਂ ਦੇਈ ਜਾਂਦਾ।
ਕੁਝ ਦੂਜੇ ਸੂਬਿਆਂ 'ਚ ਜਿਹੜੇ ਇਲੈਕਸ਼ਨ ਹੋਏ ਆ, ਉਹ ਕਹਿੰਦੇ ਨੋਟਾ ਤੋਂ ਵੀ ਘੱਟ ਪਈਆਂ ਵੋਟਾਂ ਜੀ।
ਉਹ ਤਾਂ ਜੀ ਹੁਣ ਆਪਾਂ ਦੇਖ ਹੀ ਲਿਆ, ਜੋ ਰੁਝਾਨ ਆਇਆ ਉਹ ਤਾਂ ਸਾਰਿਆਂ ਨੂੰ ਦੀਂਹਦਾ ਹੀ ਹੈ ਜੀ, ਹਨਾ? ਵੀ ਜਿਨ੍ਹਾਂ ਨੂੰ ਅਸੀਂ ਭੰਡ ਕੇ ਭੰਡੀ ਪ੍ਰਚਾਰ ਕਰਕੇ ਸੱਤਾ 'ਚ ਆਏ ਆ, ਤੇ ਫਿਰ ਬਦਲਾਅ ਕੀ ਹੋਇਆ? ਅਸੀਂ ਤਾਂ ਇਹੀ ਪੁੱਛਦੇ ਹਾਂ ਵੀ ਬਦਲਾਅ ਕੀ ਹੋਇਆ?
ਇਹ ਕਹਿੰਦੇ ਸੀ ਕੋਈ ਬੋਰਡ ਲਾਉਣ ਦੀ, ਫਲੈਕਸਾਂ ਲਾਉਣ ਦੀ ਲੋੜ ਨਹੀਂ ਗੀ, ਹੁਣ ਇੰਨੀਆਂ ਲੱਗਿਆ, ਸਿਕਿਉਰਿਟੀ ਦੀ ਲੋੜ ਨਹੀਂ। ਹੁਣ
ਉਹ ਤਾਂ ਜੀ ਦਿਖੀ ਜਾਂਦਾ ਜੀ, ਇੱਥੇ ਲੋਕਾਂ ਦੀਆਂ ਸ਼ਰਟਾਂ ਤੇ ਫੋਟੋਆਂ ਇਹਨਾਂ ਨੇ ਬਣਾ ਬਣਾ ਲਵਾਤੀਆਂ, ਬੈਨਰ ਤਾਂ ਹੁਣ ਦੀਂਹਦੇ ਹੀ ਆ ਹਰ ਜਗ੍ਹਾ ਤੇ।
ਇਹ ਤਾਂ ਕਹਿੰਦੇ ਸੀ ਮੁਰਗੀ ਖਾਨਾ ਖੋਲ੍ਹਣਾ ਚਾਹੀਦਾ ਜੇ ਤੁਸੀਂ ਰਾਜਨੀਤੀ ਸੁਰੱਖਿਆ ਦੀ ਲੋੜ ਆ।
ਦੇਖੋ ਜੀ, ਉਹ ਚੀਜ਼ਾਂ ਸਾਰੀਆਂ ਹੁਣ ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ, ਹਰ ਬੰਦੇ ਨੂੰ ਦਿਖੀ ਜਾਂਦਾ ਹਨਾ। ਇਹ ਤਾਂ ਹੁਣ ਆਪਾਂ ਤਾਂ ਸਵਾਲ ਜਵਾਬ ਕਰੀਏ, ਹਰ ਬੰਦੇ ਨੂੰ ਪਤਾ ਇਸ ਚੀਜ਼।
ਬਈ ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਧਾਰ ਕਾਰਡ ਨੂੰ ਲੈ ਕੇ ਸਰਕਾਰ?
ਜਿਹੜੀਆਂ ਮੈਡਮਾਂ ਮਾਸਟਰ ਲੱਗੇ ਹੋਏ ਹੈਗੇ, ਲੱਖ ਲੱਖ ਰੁਪਇਆ ਤਨਖਾਹ ਦਾ ਲੈਂਦੀਆਂ, ਉਹਨਾਂ ਦਾ ਆਧਾਰ ਕਾਰਡ ਬੰਦ ਹੋਣਾ ਚਾਹੀਦਾ ਜੀ। ਉਹ ਵੀ ਪ੍ਰਾਈਵੇਟ ਤੇ ਸਫ਼ਰ ਨਹੀਂ ਕਰਦੀਆਂ, ਉਹ ਵੀ ਸਰਕਾਰੀ ਬੱਸ ਤੇ ਸਫ਼ਰ ਕਰ ਰਹੀਆਂ। ਅੱਜ ਸਾਨੂੰ ਬਹੁਤ ਮੁਸ਼ਕਲ ਹੋਈ ਪਈ ਆ ਪ੍ਰਾਈਵੇਟ ਬੱਸਾਂ ਨਾਲ।
ਪ੍ਰਾਈਵੇਟ ਟਰਾਂਸਪੋਰਟਰ ਪਾਉਂਦੇ ਆ, ਪਰ ਜਦੋਂ ਸਵਾਰੀ ਨਹੀਂ ਚੜ੍ਹਦੀ, ਉਹਨਾਂ ਨੂੰ ਬਹੁਤ ਘਾਟਾ।
ਬਹੁਤ ਨੁਕਸਾਨ ਆ ਜੀ ਸਾਡਾ।
ਤੇ ਜੇ ਸਰਕਾਰੇ ਸਾਰੀਆਂ ਬੱਸਾਂ ਵਾਸਤੇ ਸਹੂਲਤ ਦੇ, ਕਿਰਾਏ ਘਟਾ ਦੇ।
ਜਾਂ ਸਰਕਾਰੀ ਬੱਸਾਂ ਵਾਸਤੇ ਮੰਨ ਕੇ ਚੱਲੋ ਆਧਾਰ ਕਾਰਡ ਚੱਲਦਾ ਤਾਂ ਸਾਨੂੰ ਵੀ ਉਹਦੀ ਸਹੂਲਤ ਦੇਣੀ ਚਾਹੀਦੀ ਆ ਸਰਕਾਰ ਨੂੰ, ਸਾਨੂੰ ਪੈਸੇ ਦੇਣੇ ਚਾਹੀਦੇ ਆ ਜੀ। ਜੋ ਸਵਾਰੀ ਸਾਡੇ ਨਾਲ ਸਫ਼ਰ ਕਰਦੀ ਆ, ਸਾਨੂੰ ਉਸ ਹਿਸਾਬ ਨਾਲ ਪੈਸੇ ਦੇਣੇ ਚਾਹੀਦੇ ਆ ਸਰਕਾਰ ਨੂੰ।
ਅੱਜ ਜਿਵੇਂ ਰੈਲੀ ਤੇ ਗਈਆਂ ਸਾਰੀਆਂ ਬੱਸਾਂ, ਕੋਈ ਸਵਾਰੀ ਚੜ੍ਹ ਰਹੀ ਆ, ਵੱਧ ਘੱਟ?
ਮਾੜਾ ਮੋਟਾ ਫਰਕ ਆ ਜੀ, ਕੁਛ ਬਾਹਲਾ ਨਹੀਂ ਹੈਗਾ। ਸਵਾਰੀ ਉਹਦੇ ਜਿੱਦੇ ਰੈਲੀ ਤੇ ਵਗ ਜਾਂਦੀਆਂ ਗੱਡੀਆਂ, ਉਹਦੇ ਬੱਸਾਂ ਘਟ ਜਾਂਦੀਆਂ, ਸਵਾਰੀ ਵੀ ਘਟ ਜਾਂਦੀ ਹੈ ਜੀ।
ਹਾਂਜੀ ਸਰ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੋਗੇ?
ਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਬੱਸਾਂ ਕਿੰਨੀਆਂ ਰੈਲੀ ਤੇ ਭੇਜੀਆਂ ਗਈਆਂ?
ਇਹ ਤਾਂ 138 ਬੱਸਾਂ ਗਈਆਂ ਜੀ ਸਾਰੀਆਂ ਟੋਟਲ।
ਇਹ ਤਾਂ ਆਪਣੇ ਪਹਿਲਾਂ ਵੀ ਕਿਤੇ ਭੇਜੀਆਂ ਕਿ ਪਹਿਲੇ
ਪਹਿਲੇ ਜਾਂਦੀਆਂ ਰਹਿੰਦੀਆਂ ਜੀ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਹੇਠ ਗਈਆਂ।
ਜੇ ਆਪਾਂ ਗੱਲ ਕਰੀਏ ਬਠਿੰਡੇ ਦੀਆਂ ਕਿੰਨੀਆਂ ਬੱਸਾਂ ਗਈਆਂ?
138 ਬੱਸਾਂ ਗਈਆਂ।
ਬਠਿੰਡੇ ਦੀਆਂ ਹੀ?
ਇਕੱਲੇ ਬਠਿੰਡੇ ਦੀਆਂ ਜੀ।
ਤੇ ਫਿਰ ਜਿਹੜੀਆਂ ਸਵਾਰੀਆਂ, ਉਹਨਾਂ ਨੂੰ ਕਿਵੇਂ ਐਡਜਸਟ ਕਰ ਰਹੇ ਹੋ?
ਸਵਾਰੀਆਂ ਕੋਲ ਮਿੰਨੀ ਬੱਸਾਂ ਹੈਗੀਆਂ ਸਾਡੇ ਕੋਲੇ ਜੀ, ਮਿੰਨੀ ਬੱਸਾਂ ਭੇਜੀ ਜਾਂਦੇ ਆ।
ਸਾਰੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਬੱਸਾਂ ਹੋ ਸਕਦੀਆਂ ਲਗਭਗ?
ਸਾਰੇ ਪੰਜਾਬ ਚੋਂ ਘੱਟੋ ਘੱਟ 15 18 1500 ਬੱਸ ਹੋਊਗੀ ਜੀ।
ਜੇ ਦੇਖਿਆ ਜਾ ਪਹਿਲਾਂ ਹੀ ਬੱਸਾਂ ਘੱਟ ਸੀ, ਸਵਾਰੀਆਂ ਪਹਿਲੇ ਜ਼ਿਆਦਾ ਹੁੰਦੀਆਂ ਸੀ, ਹੁਣ ਤਾਂ ਮਿੰਨੀ ਬੱਸਾਂ ਤੇ ਫਿਰ ਪੂਰੀਆਂ ਕਿਵੇਂ ਹੋਣਗੀਆਂ ਜੀ?
ਬਸ ਐਵੇਂ ਤੇ ਕੋਈ ਇਹੋ ਜਿਹੇ ਗੇੜੇ ਵੱਧ ਲਾਈ ਜਾਂਦੇ ਆ ਜੀ।
ਪਹਿਲੀ ਸਰਕਾਰਾਂ ਦੇ ਵਿੱਚ ਵੀ ਲੈ ਕੇ ਜਾਇਆ ਕਰਦੇ ਸੀ ਜਾਂ
ਨਹੀਂ, ਪਹਿਲੀ ਸਰਕਾਰ 'ਚ ਨਹੀਂ ਗਏ ਸੀ ਵੀ, ਇਸ ਸਰਕਾਰ 'ਚ ਲੈ ਗਏ।